ਪਰਮ ਉਪਕਾਰੀ ਪੂਜਨੀਕ ਪਰਮ ਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ। ਪੂਜਨੀਕ ਗੁਰੂ ਜੀ ਦੇ ਪਰਉਪਕਾਰ ਗਿਣਾਏ ਨਹੀਂ ਜਾ ਸਕਦੇ। ਪਿਆਰੇ ਸਤਿਗੁਰ ਪੂਜਨੀਕ ਪਰਮ ਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਦਾ ਪੂਰਾ ਪਵਿੱਤਰ ਜੀਵਨ ਪਰਉਪਕਾਰਾਂ ਦੀ ਮਿਸਾਲ ਹੈ। ਸਮਾਜ ਅਤੇ ਇਨਸਾਨੀਅਤ ਭਲਾਈ ਲਈ ਆਪ ਜੀ ਬਚਪਨ ਤੋਂ ਲੈ ਕੇ ਪੂਰੀ ਜ਼ਿੰਦਗੀ ਦਿਨ ਰਾਤ ਯਤਨਸ਼ੀਲ ਰਹੇ। ਨੂਰੀ ਬਚਪਨ ਤੇ ਗੱਲ ਕਰੀਏ ਤਾਂ ਆਪ ਜੀ ਦਾ ਹਰ ਅੰਦਾਜ਼ ਉਦਾਹਰਨ ਬਣਿਆ। ਕੋਈ ਵੀ ਦਰ ਤੇ ਆਇਆ, ਪ੍ਰਾਰਥਨਾ, ਇੱਛਾ ਪ੍ਰਗਟ ਕੀਤੀ ਕਿ ਮੈਂ ਭੁੱਖਾ ਹਾਂ, ਕੁਝ ਖਾਣ ਨੂੰ ਮਿਲ ਜਾਵੇ, ਤਾਂ ਆਪ ਜੀ ਨੇ ਆਪਣੀ ਪੂਜਨੀਕ ਮਾਤਾ ਜੀ ਦੇ ਦਿੱਤੇ ਪਵਿੱਤਰ ਸੰਸਕਾਰਾਂ ਕਰਕੇ ਉਸ ਨੂੰ ਪੇਟ ਭਰ ਭੋਜਨ ਕਰਵਾਇਆ। ਕੋਈ ਆਪਣੇ ਭੁੱਖ ਨਾਲ ਤੜਫ ਰਹੇ ਪਸ਼ੂਆਂ ਲਈ ਤੂੜੀ ਚਾਰਾ ਲੈਣ ਆਇਆ ਤਾਂ ਆਪ ਜੀ ਨੇ ਉਸ ਦੀ ਇੱਛਾ ਤੋਂ ਵੀ ਵੱਧ ਕੇ ਮਦਦ ਕੀਤੀ। ਕੋਈ ਆਪਣੀ ਬੇਟੀ ਦੇ ਵਿਆਹ 'ਚ ਕੁਝ ਰੁਪਈਆ ਦੀ ਲੋੜ ਦੀ ਇੱਛਾ ਲੈ ਕੇ ਆਇਆ ਤਾਂ ਆਪ ਜੀ ਨੇ ਆਪਣੀ ਪੂਜਨੀਕ ਮਾਤਾ ਜੀ ਨੂੰ ਉਹਨਾਂ ਦੀ ਜ਼ਰੂਰਤ ਨੂੰ ਹੱਲ ਕਰਨ ਲਈ ਬੇਨਤੀ ਕੀਤੀ ਕਿ ਮਾਤਾ ਜੀ, ਇਹ ਸਮਝ ਲੈਣਾ ਕਿ ਮੇਰੀ ਆਪਣੀ ਭੈਣ ਦਾ ਵਿਆਹ ਹੈ, ਇਹਨਾਂ ਨੂੰ ਨਿਰਾਸ਼ ਨਹੀਂ ਕਰਨਾ ਜੀ। ਕੋਈ ਪਰਮ ਪਿਤਾ ਪਰਮਾਤਮਾ ਦਾ ਦੂਤ ਰੱਬੀ ਰੂਪ ਹੀ ਕੁੱਲ ਮਾਲਕ ਦੀ ਸਾਜੀ ਸ੍ਰਿਸ਼ਟੀ ਦੀ ਭਲਾਈ ਦੇ ਅਜਿਹੇ ਸ਼ੁਭ ਵਿਚਾਰ ਰੱਖਦਾ ਹੈ। ਆਪ ਜੀ ਬਾਰੇ ਉਸ ਫਕੀਰ ਬਾਬਾ ਨੇ ਆਪ ਜੀ ਦੇ ਜਨਮ ਤੋਂ ਪਹਿਲਾਂ ਹੀ ਪੂਜਨੀਕ ਮਾਤਾ ਪਿਤਾ ਜੀ ਨੂੰ ਦੱਸ ਦਿੱਤਾ ਸੀ ਕਿ ਤੁਹਾਡੇ ਘਰ ਖੁਦ ਰੱਬੀ ਰੂਪ, ਖੁਦ ਈਸ਼ਵਰ ਦਾ ਅਵਤਾਰ ਆਵੇਗਾ। ਪੂਜਨੀਕ ਪਰਮ ਪਿਤਾ ਸ਼ਾਹ ਸਤਨਾਮ ਸਿੰਘ ਜੀ ਮਹਾਰਾਜ ਆਪਣੇ ਪੂਜਨੀਕ ਮਾਤਾ ਪਿਤਾ ਜੀ ਦੀ ਇਕਲੌਤੀ ਸੰਤਾਨ ਸਨ। ਆਪ ਜੀ ਨੇ ਸ੍ਰੀ ਜਲਾਲ ਆਣਾ ਸਾਹਿਬ, ਜ਼ਿਲ੍ਹਾ ਸਰਸਾ 'ਚ ਪੂਜਨੀਕ ਪਿਤਾ ਜੈਲਦਾਰ ਸਰਦਾਰ ਵਰਿਆਮ ਸਿੰਘ ਜੀ ਦੇ ਘਰ ਪਰਮ ਪੂਜਨੀਕ ਮਾਤਾ ਆਸ ਕੌਰ ਜੀ ਦੀ ਪਵਿੱਤਰ ਕੁੱਖੋਂ ਪੱਚੀ ਜਨਵਰੀ ਉੱਨੀ ਸੌ ਉੱਨੀ ਨੂੰ ਪਵਿੱਤਰ ਅਵਤਾਰ ਧਾਰਨ ਕੀਤਾ। ਇਹ ਪਰਮ ਪਿਤਾ ਪਰਮੇਸ਼ਵਰ ਦੀ ਇੱਛਾ ਕਹੀਏ, ਉਸ ਸੱਚੇ ਫਕੀਰ ਸਾਈਂ ਦੀਆਂ ਦੁਆਵਾਂ ਕਹੀਏ, ਪੂਜਨੀਕ ਮਾਤਾ ਪਿਤਾ ਜੀ ਦੀ ਸੱਚੀ ਭਗਤੀ ਅਤੇ ਸਾਧੂ ਮਹਾਤਮਾ ਦੀ ਸੱਚੀ ਸੇਵਾ ਦਾ ਫਲ ਕਹੀਏ, ਜੋ ਆਪ ਜੀ ਨੇ ਪਵਿੱਤਰ ਅਵਤਾਰ ਧਾਰਨ ਕਰਕੇ ਪੂਜਨੀਕ ਮਾਤਾ ਪਿਤਾ ਜੀ ਦੀ ਅਠਾਰਾਂ ਸਾਲ ਦੀ ਲੰਮੇ ਸਮੇਂ ਦੀ ਤੜਫ ਨੂੰ ਪੂਰਾ ਕੀਤਾ।
ਆਪ ਜੀ ਦੇ ਅੰਦਰ ਅਦਭੁਤ ਰੱਬੀ ਗੁਣ ਬਚਪਨ ਤੋਂ ਹੀ ਮੌਜੂਦ ਸਨ। ਇਨਸਾਨ ਤਾਂ ਇਨਸਾਨ, ਪਸ਼ੂ ਪੰਛੀ ਵੀ ਆਪ ਜੀ ਦੇ ਰਹਿਮੋ ਕਰਮ ਦੇ ਕਾਇਲ ਸਨ। ਜਾਂ ਭਾਈ ਭਗਤਾਂ ਨੂੰ ਹੁਣ ਤੂੰ ਤੁਰ ਫਿਰ ਕੇ ਚਰ ਲਿਆ ਕਰ, ਹੁਣ ਤਾਂ ਆਪਣੀ ਸ਼ਿਕਾਇਤ ਹੋ ਗਈ ਹੈ। ਉਹ ਪਸ਼ੂ ਆਪ ਜੀ ਦੀ ਹਾਜ਼ਰੀ 'ਚ ਵੀ ਆਪ ਜੀ ਦੇ ਖੇਤਾਂ 'ਚ ਚਰਿਆ ਕਰਦਾ ਸੀ। ਆਪ ਜੀ ਉਸ ਨੂੰ ਨਾ ਹਟਾਉਂਦੇ ਕਿ ਪਸ਼ੂ ਹੈ, ਢਿੱਡ ਤਾਂ ਇਸ ਨੇ ਵੀ ਭਰਨਾ ਹੀ ਹੈ। ਅਤੇ ਉਹ ਪਸ਼ੂ ਵੀ ਅਜਿਹਾ ਆਗਿਆਕਾਰੀ ਦੇਖਿਆ ਕਿ ਆਪ ਦੇ ਉਪਰੋਕਤ ਬਚਨਾਂ ਨੂੰ ਸਿਰ ਹਿਲਾ ਕੇ ਮੰਨੋ ਕਹਿ ਰਿਹਾ ਹੋਵੇ ਕਿ ਜੀ ਸਤ ਬਚਨ। ਸੱਚਮੁੱਚ ਹੀ ਉਸੇ ਦਿਨ ਤੋਂ ਹੀ ਉਸਨੇ ਆਪਣੇ ਬੱਚੇ ਰਹਿਬਰ ਦੇ ਬਚਨਾਂ ਨੂੰ ਆਪਣਾ ਰੂਟੀਨ ਬਣਾ ਲਿਆ ਤੇ ਜਦੋਂ ਤੱਕ ਉਹ ਜਿਉਂਦਾ ਰਿਹਾ, ਪਿੰਡ ਵਾਲੇ ਵੀ ਗਵਾਹ ਹਨ ਕਿ ਉਸਨੇ ਫਿਰ ਕਦੇ ਵੀ ਕਿਸੇ ਵੀ ਇੱਕ ਖੇਤ 'ਚ ਖੜ੍ਹੇ ਹੋ ਕੇ ਨਹੀਂ ਚਰਿਆ ਸੀ। ਆਪ ਜੀ ਨੇ ਇੱਕ ਬਹੁਤ ਡੂੰਘੀ ਪੱਕੀ ਨਹਿਰ 'ਚ ਡਿੱਗੇ ਕੁੱਤੇ ਨੂੰ, ਜੋ ਠੰਡ 'ਚ ਬੁਰੀ ਤਰ੍ਹਾਂ ਕੰਬ ਰਿਹਾ ਸੀ, ਆਪਣੇ ਰਹਿਮੋ ਕਰਮੋ ਨਾਲ ਬਾਹਰ ਕਢਵਾ ਕੇ ਉਸ ਦੀ ਜਾਨ ਬਚਾਈ ਅਤੇ ਇਸੇ ਤਰ੍ਹਾਂ ਇੱਕ ਨੀਲ ਗਊ ਡੂੰਘੇ ਪਾਣੀ ਦੀ ਘੁੰਮਣ ਘੇਰੀ 'ਚ ਫਸੀ ਨੂੰ ਵੀ ਬਾਹਰ ਕਢਵਾਇਆ, ਉਸ ਨੂੰ ਬਚਾਇਆ। ਆਪ ਜੀ ਨੇ ਅਠਾਈ ਜਨਵਰੀ ਉੱਨੀ ਸੌ ਸੱਠ ਨੂੰ ਪੂਜਨੀਕ ਬੇਪਰਵਾਹ ਸਾਈਂ ਮਸਤਾਨਾ ਜੀ ਮਹਾਰਾਜ ਦੇ ਹੁਕਮ ਅਨੁਸਾਰ ਡੇਰਾ ਸੱਚਾ ਸੌਦਾ 'ਚ ਬਤੌਰ ਦੂਜੇ ਪਾਤਸ਼ਾਹ ਗੱਦੀ ਨਸ਼ੀਨ ਹੋ ਕੇ ਡੇਰਾ ਸੱਚਾ ਸੌਦਾ ਨੂੰ ਬੁਲੰਦੀਆਂ ਤੇ ਪਹੁੰਚਾਇਆ। ਆਪ ਜੀ ਦੇ ਮਾਨਵਤਾ ਹਿੱਤ 'ਚ ਪਰਉਪਕਾਰਾਂ ਦਾ ਕਾਰਵਾਂ ਹਰਿਆਣਾ ਤੋਂ ਇਲਾਵਾ ਪੰਜਾਬ, ਰਾਜਸਥਾਨ, ਉੱਤਰ ਪ੍ਰਦੇਸ਼ ਆਦਿ ਸੂਬਿਆਂ ਦੇ ਦੂਰ ਦੁਰਾਡੇ ਦੇ ਇਲਾਕਿਆਂ ਤੱਕ ਫੈਲਦਾ ਹੀ ਗਿਆ। ਆਪ ਜੀ ਨੇ ਸੰਨ ਉੱਨੀ ਸੌ ਇਕਾਨਵੇਂ ਤੱਕ ਕਰੀਬ ਤੀਹ ਇਕੱਤੀ ਸਾਲਾਂ 'ਚ ਲੱਖਾਂ ਲੋਕਾਂ ਦਾ ਰਾਮ ਨਾਮ ਦੁਆਰਾ ਨਸ਼ੇ, ਮਾਸ, ਸ਼ਰਾਬ ਅਤੇ ਵੇਸਵਾਰਿਤਰੀ ਅਜਿਹੀਆਂ ਬੁਰਾਈਆਂ ਤੋਂ ਛੁਟਕਾਰਾ ਕਰਵਾ ਕੇ ਉਧਾਰ ਕੀਤਾ ਤੇ ਅੱਜ ਦੇ ਦੇਸ਼ ਵਿਦੇਸ਼ ਦੇ ਕਰੋੜਾਂ ਲੋਕ ਹਨ ਜਿਨ੍ਹਾਂ ਨੇ ਆਪ ਜੀ ਦੀਆਂ ਪਵਿੱਤਰ ਸਿੱਖਿਆਵਾਂ ਨੂੰ ਧਾਰਨ ਕੀਤਾ ਹੋਇਆ ਹੈ। ਮਾਨਵਤਾ, ਜੀਵ ਸ੍ਰਿਸ਼ਟੀ ਤੇ ਆਪ ਜੀ ਦੇ ਅਣਗਿਣਤ ਪਰਉਪਕਾਰ ਹਨ ਜੋ ਕਦੇ ਭੁਲਾਏ ਨਹੀਂ ਜਾ ਸਕਦੇ। ਆਪ ਜੀ ਨੇ ਪੂਜਨੀਕ ਮੌਜੂਦਾ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੂੰ ਤੇਈ ਸਤੰਬਰ ਉੱਨੀ ਸੌ ਨੱਬੇ ਨੂੰ ਡੇਰਾ ਸੱਚਾ ਸੌਦਾ ਗੁਰਗੱਦੀ ਤੇ ਤੀਜੇ ਗੁਰੂ ਦੇ ਰੂਪ 'ਚ ਬਿਰਾਜਮਾਨ ਕਰਕੇ ਸਾਧ ਸੰਗਤ ਤੇ ਆਪਣਾ ਮਹਾਨ ਰਹਿਮੋ ਕਰਮ ਕੀਤਾ।
ਆਪ ਜੀ ਦੇ ਬਚਨਾਂ ਅਨੁਸਾਰ ਪੂਜਨੀਕ ਗੁਰੂ ਜੀ ਦੀਆਂ ਪਵਿੱਤਰ ਪ੍ਰੇਰਨਾਵਾਂ ਤੇ ਪਾਵਨ ਮਾਰਗਦਰਸ਼ਨ 'ਚ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਅੱਜ ਵੀ ਮਾਨਵਤਾ ਅਤੇ ਸਮਾਜ ਭਲਾਈ ਦੇ ਕੰਮਾਂ ਲਈ ਹਰ ਸਮੇਂ ਯਤਨਸ਼ੀਲ ਹੈ। ਪੂਜਨੀਕ ਪਰਮ ਪਿਤਾ ਜੀ ਦੇ ਪਰਉਪਕਾਰਾਂ ਦੀ ਕਿਤੇ ਵੀ ਮਿਸਾਲ ਨਹੀਂ ਹੈ। ਖੰਡ ਬ੍ਰਹਮੰਡ ਹੈ ਜਿਨ ਕੇ ਸਹਾਰੇ, वो ਤੂੰ ਹੀ ਸ਼ਾਹ ਸਤਨਾਮ। ਖੰਡੋ ਬ੍ਰਹਮੰਡੋਂ ਮੇਂ ਗੂੰਜ ਰਿਹਾ ਹੈ ਸ਼ਾਹ ਸਤਨਾਮ, ਸ਼ਾਹ ਸਤਨਾਮ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।